ਨੌਜਵਾਨ ਜਿਹੜਾ ਹੈ ਕੋਲ ਪਹੁੰਚ ਗਿਆ, ਬਜ਼ੁਰਗ ਕੋਲ ਪਹੁੰਚ ਗਏ ਨੇ, ਸਮਝਾ ਰਹੇ ਨੇ ਕਿ ਆਪ ਜਾਓ। ਇਹ ਤਸਵੀਰਾਂ ਐਕਸਕਲੂਸਿਵ Auzar TV ਤੇ ਸਾਂਝੀਆਂ ਕਰ ਰਹੇ ਹਾਂ। ਪੁਲਿਸ ਵਾਲੇ ਸਮਝਾ ਰਹੇ ਨੇ। ਉਹ ਤਾਂ ਤੁਹਾਨੂੰ ਸਮਝਾ ਰਹੇ ਆ, ਉਹ ਤਾਂ ਤੁਹਾਨੂੰ ਸਮਝਾ ਰਹੇ ਆ ਵਾਪਸ ਜਾਓ, ਉਹ ਤਾਂ ਕੁਝ ਕਰ ਨਹੀਂ ਰਹੇ ਪੁਲਿਸ ਵਾਲੇ।
ਨਹੀਂ ਬਾਈ,
ਅਸੀਂ ਕਿਹੜਾ ਕਰਦੇ ਆ ਕੁਛ? ਅਸੀਂ ਕਿਹੜਾ ਕੁਛ ਕਰਦੇ ਆ? ਹੁਣ ਮੇਰੀ ਪੱਗ ਲਾਹੀ ਆ, ਪੱਗ ਨਹੀਂ ਲਾਹੀ ਮੇਰੀ। ਆ ਦੇਖ, ਇੱਥੇ ਡਾਂਗ ਮਾਰੀ ਇੱਥੇ।
ਅੱਛਾ, ਕੁੱਟਿਆ ਪਹਿਲਾਂ ਤੁਹਾਨੂੰ?
ਉਹ ਕੁੱਟਿਆ ਜੀ, ਤਾਂ ਹੀ ਅਸੀਂ ਵਾਧਾ ਹੋਇਆ, ਤਾਂ ਹੀ ਅਸੀਂ ਤਾਂ ਇੱਥੇ ਖੜੇ ਤੇ। ਇਸ ਕਰਕੇ ਜਦੋਂ ਅਸੀਂ ਉਰੇ ਖੜੇ ਆ, ਸਾਡੇ ਤੇ ਹਮਲਾ ਕੀਤਾ ਉਹਨਾਂ ਨੇ, ਮੇਰੀ ਇਹਨਾਂ ਨੇ ਪੱਗ ਲਾਹੀ ਆ ਹੁਣ।
ਲੈ ਲਿਆ ਮੋਦੀ ਨੇ, ਬਹੁਤ ਗਲਤ ਪੰਗਾ ਲੈ ਲਿਆ, ਦੁਬਾਰੋਂ ਚੈਲੰਜ ਕਰਿਆ ਕਿਸਾਨਾਂ ਨੂੰ। ਅਸੀਂ ਧੰਨਵਾਦ ਕਰਦੇ ਇੱਕ ਗੱਲ, ਸਾਨੂੰ ਦੁਬਾਰੋਂ ਅੰਦੋਲਨ ਕਰਨ ਦਾ ਮੌਕਾ ਦਿੱਤਾ। ਤੇ ਹੱਕ ਮਾਰੇ ਜਾ ਰਹੇ ਨੇ, ਅਸੀਂ ਆਪਦੇ ਹੱਕਾਂ ਖਾਤਰ ਲੜ ਰਹੇ ਹਾਂ। ਜੇ ਕੋਈ ਸਾਡਾ ਕੋਈ ਗਲਤੀ ਹੈ, ਤੁਸੀਂ ਸਾਨੂੰ ਦੱਸੋ, ਸਾਡੇ ਹੱਕ ਮਾਰੇ ਜਾਂਦੇ ਨੇ ਕਿਸਾਨ।
ਨੌਜਵਾਨ ਅਗਰੈਸਿਵ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਤਸਵੀਰ ਹੈ।
ਯਾਰ ਫਸਲ ਖਰਾਬ ਕਰਨ ਆ ਗਏ ਮੇਰੀ।
ਇਹ ਤੁਹਾਡੀ ਹੈ?
ਸਾਰੀ ਫਸਲ ਖਰਾਬ ਕਰਤੀ ਯਾਰ।
ਇਹ ਤੁਹਾਡੀ ਪੈਲੀ ਹੈ?
ਹਾਂ ਬਾਈ, ਸਾਡੀ ਪੈਲੀ ਆ, ਸਾਰੀ ਫਸਲ ਖਰਾਬ ਕਰਤੀ ਯਾਰ।
ਉਹ ਕਹਿੰਦੇ ਅਸੀਂ ਵਾਪਸ ਜਾ ਰਹੇ ਹਾਂ ਤੇ ਉਹ ਕਹਿੰਦੇ ਤੁਸੀਂ ਵਾਪਸ ਚੱਲ ਜਾਓ।
ਫਸਲ ਦੇ ਬਾਹਰ ਹੋ ਜਾ ਬਾਈ, ਫਸਲ ਦੇ ਬਾਹਰ ਹੋ ਜਾ ਮੇਰੀ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨ ਨੇ ਅੱਗੇ ਖੇਤਾਂ ਦੇ ਵਿੱਚ ਆਏ ਹੋਏ ਨੇ। ਪੁਲਿਸ ਜਿਹੜੀ ਹੈ ਉਹ ਸਮਝਾ ਰਹੀ ਹੈ ਕਿ ਤੁਸੀਂ ਪਿੱਛੇ ਨੂੰ ਜਾਓ, ਅੱਗੇ ਵੱਲ ਨਾ ਆਓ। ਤਾਂ ਖੇਤਾਂ ਦੇ ਵਿੱਚ ਪੁਲਿਸ ਦੀਆਂ ਆਫੀਸਰਸ ਦੀਆਂ ਜਿਹੜੀਆਂ ਗੱਡੀਆਂ ਵੀ ਆ ਰਹੀਆਂ ਨੇ, ਤੁਸੀਂ ਦੂਰ ਦੁਰਾਡੇ ਦੇਖ ਸਕਦੇ ਹੋ। ਨੌਜਵਾਨ ਜਿਹੜਾ ਹੈ ਕੋਲ ਪਹੁੰਚ ਗਿਆ, ਬਜ਼ੁਰਗ ਕੋਲ ਪਹੁੰਚ ਗਏ ਨੇ, ਸਮਝਾ ਰਹੇ ਨੇ ਕਿ ਆਪ ਜਾਓ, ਪਰ ਦੂਜੇ ਪਾਸੇ ਗੱਡੀਆਂ ਆ ਰਹੀਆਂ ਨੇ। ਇਹ ਤਸਵੀਰਾਂ ਐਕਸਕਲੂਸਿਵ Auzar TV ਤੇ ਸਾਂਝੀਆਂ ਕਰ ਰਹੇ ਹਾਂ। ਪੁਲਿਸ ਵਾਲੇ ਸਮਝਾ ਰਹੇ ਨੇ। ਕਹਿੰਦੇ ਬੜੀਆਂ ਤਸਵੀਰਾਂ ਹੋ ਜਾਂਦੀਆਂ ਨੇ ਜਦੋਂ ਦੇਖਦੇ ਹਾਂ, ਅੰਦਾਜ਼ਾ ਲਾ ਲੈਂਦੇ ਹਾਂ ਕਿ ਅਸੀਂ ਅੱਤਿਆਚਾਰ ਕਰ ਰਹੇ ਹਾਂ ਜਾਂ ਹੋਰ ਚੀਜ਼ਾਂ ਹੋ ਰਹੀਆਂ ਨੇ, ਪਰ ਕਈ ਇਹ ਵੀ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਹੈ। ਕਈ ਕਾਨੂੰਨਨ ਤੌਰ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਚੀਜ਼ਾਂ ਨੂੰ ਮੇਨਟੇਨ ਕਰਨਾ ਪੈਂਦਾ ਹੈ, ਤਾਂ ਉਹ ਚੀਜ਼ਾਂ ਦੇ ਮੱਦੇਨਜ਼ਰ ਇੱਥੇ ਪ੍ਰਸ਼ਾਸਨ ਜਿਹੜਾ ਹੈ ਖੜਾ ਹੋਇਆ ਸਮਝਾ ਰਿਹਾ। ਉਹ ਤਾਂ ਤੁਹਾਨੂੰ ਸਮਝਾ ਰਿਹਾ, ਉਹ ਤਾਂ ਤੁਹਾਨੂੰ ਸਮਝਾ ਰਿਹਾ ਵਾਪਸ ਜਾਓ, ਉਹ ਤਾਂ ਕੁਝ ਕਰ ਨਹੀਂ ਰਹੇ ਪੁਲਿਸ ਵਾਲੇ।
ਨਹੀਂ ਬਾਈ,
ਅਸੀਂ ਕਿਹੜਾ ਕਰਦੇ ਆ ਕੁਛ? ਅਸੀਂ ਕਿਹੜਾ ਕੁਛ ਕਰਦੇ ਆ? ਹੁਣ ਮੇਰੀ ਪੱਗ ਲਾਹੀ ਆ, ਪੱਗ ਨਹੀਂ ਲਾਹੀ ਮੇਰੀ।
ਦਿਖਾ ਮਾੜਾ ਜਿਹਾ।
ਹਾਂ, ਆ ਦੇਖ, ਇੱਥੇ ਡਾਂਗ ਮਾਰੀ ਇੱਥੇ।
ਅੱਛਾ, ਕੁੱਟਿਆ ਪਹਿਲਾਂ ਤੁਹਾਨੂੰ?
ਉਹ ਕੁੱਟਿਆ ਜੀ, ਤਾਂ ਹੀ ਅਸੀਂ ਵਾਧਾ ਹੋਇਆ, ਤਾਂ ਹੀ ਇਹ ਮੁੰਡੇ ਭੱਜੇ ਨੇ। ਨਹੀਂ, ਅਸੀਂ ਤਾਂ ਇੱਥੇ ਖੜੇ ਤੇ। ਇਸ ਕਰਕੇ ਜਦੋਂ ਅਸੀਂ ਉਰੇ ਖੜੇ ਆ, ਸਾਡੇ ਤੇ ਹਮਲਾ ਕੀਤਾ ਉਹਨਾਂ ਨੇ, ਮੇਰੀ ਇਹਨਾਂ ਨੇ ਪੱਗ ਲਾਹੀ ਆ ਹੁਣ।
ਅੱਛਾ।
ਮੈਨੂੰ ਚਾਰ ਬੰਦੇ ਚਿੰਬੜੇ ਆ ਤੇ ਮੇਰੇ ਡਾਂਗ ਮਾਰੀ ਹੈ। ਤੇ ਫਿਰ ਮੁੰਡੇ ਨੇ ਸਾਡੇ ਨੇ ਛਡਾਇਆ ਮੈਨੂੰ ਜਾ ਕੇ।
ਉਹ ਤਾਂ ਹੁਣ ਪਿਆਰ ਨਾਲ
ਮੋਦੀ ਨੇ ਗਲਤ ਪੰਗਾ ਲੈ ਲਿਆ, ਮੋਦੀ ਨੇ ਬਹੁਤ ਗਲਤ ਪੰਗਾ ਲੈ ਲਿਆ, ਦੁਬਾਰੋਂ ਚੈਲੰਜ ਕਰਿਆ ਕਿਸਾਨਾਂ ਨੂੰ। ਅਸੀਂ ਧੰਨਵਾਦ ਕਰਦੇ ਇੱਕ ਗੱਲ, ਸਾਨੂੰ ਦੁਬਾਰੋਂ ਅੰਦੋਲਨ ਕਰਨ ਦਾ ਮੌਕਾ ਦਿੱਤਾ। ਅਸੀਂ ਇਸ ਗੱਲੋਂ ਇਹ ਗਲਤ ਪੰਗਾ ਲਿਆ ਕਿਸਾਨਾਂ ਨਾਲ, ਸਾਡੇ ਹੱਕ ਮਾਰੇ ਜਾ ਰਹੇ ਨੇ, ਅਸੀਂ ਆਪਦੇ ਹੱਕਾਂ ਖਾਤਰ ਲੜ ਰਹੇ ਹਾਂ। ਜੇ ਕੋਈ ਸਾਡਾ ਕੋਈ ਗਲਤੀ ਹੈ, ਤੁਸੀਂ ਸਾਨੂੰ ਦੱਸੋ, ਸਾਡੇ ਹੱਕ ਮਾਰੇ ਜਾਂਦੇ ਨੇ, ਕਿਸਾਨ ਆਪਦਾ ਹੱਕ ਲੈ ਕੇ ਹਟਣਗੇ।
ਸਾਨੂੰ ਪਤਾ ਵੀ ਇਹ ਸਾਡੇ ਭਰਾ ਨੇ।
ਉਹ ਨੌਜਵਾਨ ਅਗਰੈਸਿਵ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਤਸਵੀਰ ਹੈ।
ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਕੀ ਲੱਗਦਾ, ਉਹ ਤਾਂ ਸਮਝਾ ਰਹੇ ਨੇ ਪਿਆਰ ਨਾਲ, ਪੁਲਿਸ ਸਮਝਾ ਨਹੀਂ ਰਹੀ?
ਸਮਝਾ ਰਹੇ ਯਾਰ, ਫਸਲ ਖਰਾਬ ਕਰਨ ਆ ਗਏ ਮੇਰੀ ਉਹ।
ਇਹ ਤੁਹਾਡੀ ਹੈ?
ਸਾਰੀ ਫਸਲ ਖਰਾਬ ਕਰਤੀ ਯਾਰ।
ਇਹ ਤੁਹਾਡੀ ਪੈਲੀ ਹੈ?
ਹਾਂ ਬਾਈ, ਸਾਡੀ ਪੈਲੀ ਹੈ, ਸਾਰੀ ਫਸਲ ਖਰਾਬ ਕਰਤੀ ਯਾਰ। ਕਿਆ ਕਰੇਗੀਆਂ ਸਰਕਾਰਾਂ, ਕਿਆ ਕਰੇਗੀ ਆਰਮੀ?
ਉਹ ਕਹਿੰਦੇ ਅਸੀਂ ਵਾਪਸ ਜਾ ਰਹੇ ਹਾਂ ਤੇ ਉਹ ਕਹਿੰਦੇ ਤੁਸੀਂ ਵਾਪਸ ਚੱਲ ਜਾਓ।
ਫਸਲ ਦੇ ਬਾਹਰ ਹੋ ਜਾ ਬਾਈ, ਫਸਲ ਦੇ ਬਾਹਰ ਹੋ ਜਾ ਮੇਰੀ ਤੇ ਯਾਰ।
ਗੁਰੂ ਗੋਬਿੰਦ ਸਿੰਘ ਕੇ ਲਾਲ ਹੈ, ਫਿਰ ਨਹੀਂ ਮੁੜੇਂਗੇ ਪਿੱਛੇ।
ਖੇਤ ਦੇ ਬਾਹਰ ਹੋ ਜਾ ਮੇਰੇ ਦੇ।
ਓਏ ਨਹੀਂ ਭਰਾਵਾ।
ਓ ਵੀਰੇ, ਓ ਵੀਰੇ, ਕਿਸਾਨ ਆਗੂ ਜੋ ਫੈਸਲਾ ਲੈਣਗੇ, ਆਪਾਂ ਗਰਮ ਨਹੀਂ ਚੱਲਦੇ।
ਬਾਪੂ ਦੀ ਤਾਂ ਹੀ ਰਿਪੇਅਰ ਹੋਈ ਵਿਚਾਰੇ ਦੀ। ਹੁੱਲੜਬਾਜ਼ੀ ਕਰਕੇ ਆਪ ਤੋੜ ਲਏ।
ਤਾਂ ਇਹ ਤਸਵੀਰ ਹੈ, ਇਹ ਬੜੀ ਵੱਖਰੀ ਤਸਵੀਰ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਕਿ ਖੇਤਾਂ ਦੇ ਵਿੱਚ ਪੁਲਿਸ ਖੜੀ ਹੋਈ ਆ ਤੇ ਉਹ ਕਹਿ ਰਹੇ ਨੇ ਕਿ ਪਿੱਛੇ ਚਲੇ ਜਾਓ, ਪਰ ਇਹ ਵੀ ਕਹਿ ਰਹੇ ਨੇ ਕਿ ਸਾਡੇ ਖੇਤ ਦੇ ਵਿੱਚੋਂ ਬਾਹਰ ਹੋ ਜਾਓ, ਸਾਡੀ ਪੈਲੀ ਖਰਾਬ ਨਾ ਕਰੋ। ਪਰ ਦੂਜੇ ਪਾਸੇ ਪੁਲਿਸ ਦੇ ਉੱਚ ਅਧਿਕਾਰੀ।